ਨਿੱਕੇ ਮੂਸੇਵਾਲਾ ਨੂੰ ਡੇਢ ਮਹੀਨਾ ਨਹੀਂ ਮਿਲ ਪਾਵੇਗਾ ਕੋਈ। ਹਵੇਲੀ ਨਹੀਂ ਰਹਿਣਗੇ ਹੁਣ ਮਾਤਾ ਚਰਨ ਕੌਰ ਤੇ ਬਲਕੌਰ ਸਿੱਧੂ। ਜੀ ਹਾਂ, ਮਰਹੂਮ ਸਿੱਧੂ ਮੂਸੇਵਾਲਾ ਦੀ ਸੁੰਨੀ ਹਵੇਲੀ 'ਚ ਰੌਣਕਾਂ ਲੱਗੀਆਂ ਸੀ। ਮਾਤਾ ਚਰਨ ਕੌਰ ਨੇ ਨਿੱਕੇ ਪੁੱਤਰ ਨੂੰ ਜਨਮ ਦਿੱਤਾ ਸੀ ਤੇ ਕਾਫੀ ਖੁਸ਼ੀਆਂ ਜਿਹੜੀਆਂ ਨੇ ਉਹਨਾਂ ਦੇ ਘਰ ਮੁੜ ਪਰਤੀਆਂ ਸੀ। ਉੱਥੇ ਹੀ ਹੁਣ ਬਲਕੌਰ ਸਿੱਧੂ ਆਪਣੇ ਪੁੱਤਰ ਸ਼ੁਭਦੀਪ ਸਿੱਧੂ ਦੇ ਜਨਮ ਨੂੰ ਲੈ ਕੇ ਕਾਫੀ ਖੁਸ਼ ਨੇ ਤੇ ਉਹਨਾਂ ਨੇ ਇੱਕ ਅਹਿਮ ਫੈਸਲਾ ਇੱਥੇ ਲਿਆ ਹੈ, ਜਿਸ ਦੀ ਚਰਚਾ ਹਰ ਪਾਸੇ ਲਗਭਗ ਹੋ ਰਹੀ ਹੈ। ਖਬਰਾਂ ਆ ਰਹੀਆਂ ਨੇ ਕਿ ਸਿੱਧੂ ਦੇ ਪਰਿਵਾਰ ਨੇ ਇੱਕ ਅਹਿਮ ਫੈਸਲਾ ਲਿਆ ਹੈ। ਦਰਅਸਲ ਬਲਕੌਰ ਸਿੱਧੂ ਨੇ ਆਪਣੇ ਪਰਿਵਾਰ ਨੂੰ ਲੈ ਕੇ ਫੈਸਲਾ ਲਿਆ ਹੈ। ਜੀ ਹਾਂ, ਉਹਨਾਂ ਵੱਡਾ ਫੈਸਲਾ ਇੱਥੇ ਲਿਆ ਹੈ। ਉਹਨਾਂ ਕਿਹਾ ਕਿ ਉਹਨਾਂ ਦੇ ਪੁੱਤਰ ਸ਼ੁਭਦੀਪ ਸਿੱਧੂ ਨੂੰ ਹੁਣ ਡੇਢ ਮਹੀਨਾ ਕੋਈ ਵੀ ਨਹੀਂ ਮਿਲ ਸਕਦਾ। ਜੀ ਹਾਂ, ਮਾਤਾ ਚਰਨ ਕੌਰ ਤੇ ਸ਼ੁਭਦੀਪ ਹੁਣ ਹਵੇਲੀ 'ਚ ਨਹੀਂ ਰਹਿਣਗੇ। ਦਰਅਸਲ ਹੁਣ ਮੂਸੇਵਾਲਾ ਦਾ ਪੂਰਾ ਪਰਿਵਾਰ ਹੀ ਕੁਝ ਦਿਨ ਬਠਿੰਡਾ ਦੇ ਵਿੱਚ ਬਤੀਤ ਕਰਨਗੇ। ਦੱਸ ਦਈਏ ਕਿ ਬੀਤੇ ਦਿਨੀ ਪ੍ਰਸਿੱਧ ਗਾਇਕ ਤੇ ਲਿਖਾਰੀ ਵੀਤ ਬਲਜੀਤ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਵੀਡੀਓ ਸ਼ੇਅਰ ਕੀਤੀ ਸੀ, ਜਿਸ ਨੂੰ ਕਿ ਹਰ ਪਾਸੇ ਕਾਫੀ ਪਿਆਰ ਵੀ ਮਿਲਿਆ। ਦਰਅਸਲ ਜਿਹੜੀ ਵੀਡੀਓ ਬਲਜੀਤ ਨੇ ਸਾਂਝੀ ਕੀਤੀ ਸੀ, ਉਸ 'ਚ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦਾ ਇਹ ਪਿਤਾ ਬਲਕੌਰ ਸਿੰਘ ਸਿੱਧੂ ਭੰਗੜਾ ਪਾਉਂਦੇ ਹੋਏ ਨਜ਼ਰ ਆਏ ਸੀ। ਵੀਤ ਬਲਜੀਤ ਨੇ ਆਪਣੇ ਲਾਈਵ ਸ਼ੋਅ ਦੌਰਾਨ ਸਿੱਧੂ ਮੂਸੇਵਾਲਾ ਦਾ ਗੀਤ ਦੋ ਸੌ ਪਚਾਨਵੇਂ ਵੀ ਗਾਇਆ ਸੀ। ਇਸ ਖਾਸ ਮੌਕੇ ਸਿੱਧੂ ਦੇ ਪਿਤਾ ਬਲਕੌਰ ਸਿੰਘ ਸਿੱਧੂ ਵੀ ਉੱਥੇ ਹੀ ਮੌਜੂਦ ਸੀ, ਪਰ ਆਪਣੇ ਪੁੱਤਰ ਦਾ ਗੀਤ ਸੁਣਦੇ ਸਾਰ ਹੀ ਬਲਕੌਰ ਸਿੱਧੂ ਆਪਣੇ ਆਪ ਨੂੰ ਨਾ ਰੋਕ ਸਕੇ ਤੇ ਇਸ ਗਾਣੇ ਉੱਤੇ ਨੱਚਣ ਲੱਗ ਪਏ। ਇਸ ਵੀਡੀਓ ਨੂੰ ਸੋਸ਼ਲ ਮੀਡੀਆ ਇੰਸਟਾਗ੍ਰਾਮ ਉੱਤੇ ਕਾਫੀ ਜ਼ਿਆਦਾ ਸ਼ੇਅਰ ਕੀਤਾ ਗਿਆ ਤੇ ਕੈਪਸ਼ਨ 'ਚ ਉਹਨਾਂ ਨੇ ਲਿਖਿਆ ਵੀ ਸੀ, ਉੱਠ ਪੁੱਤ ਝੋਟਿਆ ਮੂਸੇ ਵਾਲਿਆ। ਤੇ ਹੁਣ ਆਪਣੇ ਪੁੱਤਰ ਦੀ ਕਿਤੇ ਨਾ ਕਿਤੇ ਸੇਫਟੀ ਨੂੰ ਲੈ ਕੇ ਉਹਨਾਂ ਵੱਲੋਂ ਇਹ ਇੱਥੇ ਵੱਡਾ ਫੈਸਲਾ, ਅਹਿਮ ਫੈਸਲਾ ਲਿਆ ਗਿਆ ਹੈ ਕਿ ਕੁਝ ਦਿਨ ਉਹ ਆਪਣੀ ਹਵੇਲੀ ਵਿੱਚ ਨਹੀਂ ਰਹਿਣਗੇ, ਬਲਕਿ ਬਠਿੰਡਾ ਦੇ ਵਿੱਚ ਸ਼ਿਫਟ ਹੋ ਜਾਣਗੇ।